ਮੈਂ ਗੁਰਮੀਤ ਸਿੰਘ ਦਿੱਤੂਪੁਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ, ਸੂਬਾ ਕਮੇਟੀ ਮੈਂਬਰ। ਅੱਜ ਕੱਲ੍ਹ ਬੀਐਡ ਟੈਟ ਪਾਸ ਟੀਚਰਾਂ ਦਾ ਸੰਘਰਸ਼ ਚੱਲਦਾ। ਉਹਨਾਂ ਦੀ ਅਧਿਆਪਕ ਯੂਨੀਅਨ ਵੱਲੋਂ, ਕਿਉਂਕਿ ਸਰਕਾਰ ਨੇ ਪਿਛਲੇ ਦਿਨਾਂ 'ਚ ਇਹਨਾਂ ਦੀ ਭਰਤੀ ਲਈ ਇਸ਼ਤਿਹਾਰ ਦਿੱਤਾ, ਜਿਨ੍ਹਾਂ ਤੇ ਜਿਹੜਾ ਨਾਰਮਲ ਇਹਦਾ ਪ੍ਰੋਸੀਜਰ ਸੀਗਾ ਬੀਐਡ ਦੀ, ਜਿਵੇਂ ਪੰਜਾਹ ਪਰਸੈਂਟ ਰਿਜ਼ਰਵ ਕੈਟਾਗਰੀ ਦੇ ਉਦੋਂ ਘੱਟ, ਹੁਣ ਇਹਨਾਂ ਨੇ ਪਚਵੰਜਾ ਪਰਸੈਂਟ ਦੀ ਸ਼ਰਤ ਲਾਤੀ, ਤਾਂ ਰਿਜ਼ਰਵ ਟੀਚਰਾਂ ਤੇ ਪੰਤਾਲੀ ਪਰਸੈਂਟ ਦੀ। ਇਹਦਾ ਮਤਲਬ ਇਹ ਹੈ, ਜਿਹੜੀ ਕਿ ਪਹਿਲਾਂ ਪੰਜਾਹ ਪਰਸੈਂਟ ਸੀ, ਟੀਚਰਾਂ ਨੂੰ ਰੁਜ਼ਗਾਰ ਨਾ ਦੇਣਾ। ਉਹਦਾ ਦੂਜਾ ਪਰ ਜਦ ਕਿ ਟੀਚਰਾਂ ਦੀ ਬਹੁਤ ਲੋੜ ਹੈ, ਵੱਡੀ ਲੋੜ ਹੈ। ਇਹ ਚਾਹੇ ਇਹਨਾਂ ਨੇ ਪੰਜਾਬੀ, ਹਿੰਦੀ ਤੇ ਸਮਾਜਿਕ ਸਿੱਖਿਆ ਦੇ ਟੀਚਰਾਂ ਦਾ ਭਰਤੀ ਦਾ ਜ਼ਿਕਰ ਕੀਤਾ, ਹਾਲਾਂਕਿ ਸਮੁੱਚੇ ਟੀਚਰ ਸਕੂਲਾਂ ਤੋਂ ਬਿਨਾਂ ਖਾਲੀ ਨੇ। ਇਹਦੇ ਲਈ ਪਤਾ ਨਹੀਂ ਕਿਉਂ ਸਰਕਾਰ ਅੱਗੇ ਇੱਕ ਸਿਸਟਮ ਨਾਲ ਚੱਲਦੀਆਂ ਸੀਗੀਆਂ ਭਰਤੀਆਂ, ਜਦੋਂ ਤੋਂ ਨਿੱਜੀਕਰਨ ਵਿੱਦਿਆ ਦਾ ਹੋ ਗਿਆ ਤਾਂ ਸਰਕਾਰ ਵੱਲੋਂ ਵਿੱਦਿਆ ਤੇ ਦੇਣ ਦੀ ਨਾ ਕੋਈ ਯੋਜਨਾ ਜਾਂ ਕੋਈ ਨੀਤੀ ਹੈ, ਨਾ ਉਹਦੇ ਲਈ ਕੋਈ ਫੰਡ ਵਗੈਰਾ ਨੇ। ਇਹ ਇਹ ਬਹੁਤ ਹੀ ਗੰਭੀਰ ਮਸਲਾ। ਤਾਂ ਜਿੱਥੇ ਅੱਡ ਅੱਡ ਜਥੇਬੰਦੀਆਂ ਸੀ ਇਸ ਸਿਸਟਮ ਤੋਂ ਆਪਣੀਆਂ ਮੰਗਾਂ ਮਸਲਿਆਂ ਨਾਲ ਜੂਝਦੇ ਆਂ, ਅੱਡ ਅੱਡ ਕਿਸਾਨ ਜਥੇਬੰਦੀਆਂ ਆਪਣਾ ਮੰਗਾਂ ਮਸਲਿਆਂ ਲਈ ਜੂਝਦੀਆਂ ਨੇ, ਅੱਜ ਲੋੜ ਹੈ ਵੀ ਇਹਨਾਂ ਸਾਰੇ ਵਿਸ਼ਿਆਂ ਲਈ ਅਧਿਆਪਕਾਂ ਦਾ, ਬੇਰੁਜ਼ਗਾਰੀ ਦਾ, ਵਿਦਿਆਰਥੀਆਂ ਦਾ, ਮਿਹਨਤਕਸ਼ ਲੋਕਾਂ ਦਾ, ਮੇਰਾ ਮਤਲਬ ਵੀ ਤਮਾਮ ਜਿਹੜੇ ਸਾਡੇ ਤਬਕੇ ਨੇ, ਉਹ ਸਾਰੇ ਇਸ ਪ੍ਰਬੰਧ ਤੋਂ ਦੁਖੀ ਨੇ। ਉਹਨਾਂ ਦੇ ਕੋਈ ਮੰਗਾਂ ਮਸਲੇ ਹੱਲ ਨਹੀਂ ਹੁੰਦੇ। ਤਾਂ ਜਿਹਦੇ ਲਈ ਇਹ ਜ਼ਰੂਰੀ ਹੈ ਵੀ ਅਸੀਂ ਸਾਰੇ ਘੱਟੋ ਘੱਟ ਕਿਸਾਨ ਜਥੇਬੰਦੀਆਂ ਵਾਲੇ ਵੀ ਇਹਨਾਂ ਤਬਕਿਆਂ ਦੀ, ਖਾਸ ਤੌਰ ਤੇ ਅਧਿਆਪਕਾਂ ਦੀ ਜਿਹੜੀ ਕਿੰਨੀ ਜਾਇਜ਼ ਮੰਗ ਹੈ, ਜਿਹਦੀ ਆਪਾਂ ਨੂੰ ਲੋੜ ਹੈ, ਇਹਦੇ ਤੇ ਆਪਾਂ ਇਹਦੇ 'ਚ ਵੀ ਆਪਣਾ ਯੋਗਦਾਨ ਪਾਈਏ। ਜਿੱਥੇ ਜਿੱਥੇ ਜਿਹੜੇ ਜਿਹੜੇ ਇਲਾਕਿਆਂ 'ਚ ਇਹ ਜਥੇਬੰਦੀਆਂ ਸੰਘਰਸ਼ ਕਰਦੀਆਂ ਨੇ, ਉਸ ਇਲਾਕੇ ਦੇ ਆਪਣਾ ਕਿਸਾਨ ਜਥੇਬੰਦੀਆਂ ਬਾਰੇ ਹੋਰ ਕਿਸਾਨ ਜਾਂ ਮਿਹਨਤਕਸ਼ ਲੋਕ ਇਹਨਾਂ ਦੀ ਪਿੱਠ ਤੇ ਖੜੀਏ, ਮਦਦ ਕਰੀਏ, ਤਾਂ ਕਿ ਜਿਹੜੀ ਸਰਕਾਰ ਦੀ ਅੱਜ ਹਰ ਮੰਗਾਂ ਮਸਲੇ ਟਾਲੂ ਨੀਤੀ ਹੈ, ਇਹਦੇ ਨਾਲ ਸਾਡਾ ਜਿਹੜਾ ਇੱਕ ਬੱਝਵਾਂ ਏਕਾ, ਇਹ ਸਰਕਾਰ ਨੂੰ ਉਹਨਾਂ ਦੀਆਂ ਇਸ ਹਰਕਤਾਂ ਤੋਂ ਗੈਰ ਵਿਧਾਨਕ ਆਪਾਂ ਕਹਿੰਦੇ ਆ ਜਿਹੜੀਆਂ ਜਾਇਜ਼ ਲੋਕਾਂ ਦੀਆਂ ਮੰਗਾਂ ਨੇ, ਜਿਹੜੀਆਂ ਕਿ ਹਾਲਾਂਕਿ ਸਿਸਟਮ ਦੀਆਂ ਆਪਣੀਆਂ ਨਿਯਮ ਨੇ, ਵਿਧਾਨਕ ਨਿਯਮ ਨੇ, ਉਹਨਾਂ ਤੋਂ ਵੀ ਇਹ ਸਾਰਾ ਕੁਝ ਪਿੱਛੇ ਹਟਦੇ ਨੇ। ਕਿਸੇ ਕਿਸਮ ਦਾ ਜਮਹੂਰੀ ਲੜਾਈ ਤੇ ਕਿੱਡਾ ਤਸ਼ੱਦਦ, ਕਿੱਡਾ ਜਥੇਬੰਦੀਆਂ ਤੇ ਇਹ ਸਾਰਾ ਕੁਝ ਘੋਰ ਅਨਿਆਏ ਕਰਦੀਆਂ ਨੇ। ਤਾਂ ਜਿਹਦੇ ਲਈ ਸਾਡੀ ਲੋੜ ਹੈ ਸਾਰੀਆਂ ਜਥੇਬੰਦੀਆਂ ਦੀ, ਸਾਰੇ ਤਬਕਿਆਂ ਦੀ, ਆਪਾਂ ਇਕਜੁੱਟ ਹੋ ਕੇ ਰਾਜਨੀਤਿਕ ਤੌਰ ਤੇ ਇਸ ਗੱਲ ਨੂੰ ਸਮਝ ਸਮਝੀਏ। ਅੱਜ ਦਾ ਜਿਹੜਾ ਸਿਸਟਮ ਹੈ, ਕਾਰਪੋਰੇਟੀ ਹੈ, ਨਿੱਜੀ ਹੈ, ਮੁਨਾਫੇਖੋਰ ਹੈ, ਉਹ ਸਾਰੇ ਹਿੱਸਿਆਂ 'ਚੋਂ ਵਾਪਰ ਰਿਹਾ। ਇਹ ਕੋਈ ਅਚਤਨ ਅਚਾਨਕ ਨਹੀਂ ਗੱਲਾਂ ਵਾਪਰਦੀਆਂ। ਇਹਦੇ ਪਿੱਛੇ ਇੱਕ ਆਰਥਿਕ ਸਿਸਟਮ ਹੈ ਜਿਹੜਾ ਸਾਡੀ ਲੁੱਟ ਤੇ, ਸਾਰੇ ਤਬਕਿਆਂ ਤੇ, ਲੋਕਾਂ ਨੂੰ ਚੰਗੀ ਐਜੂਕੇਸ਼ਨ, ਚੰਗੀ ਨੌਕਰੀ, ਚੰਗੀ ਸਿੱਖਿਆ, ਇਹਦੇ ਲਈ ਕਿਤੇ ਕੋਈ ਥਾਂ ਨਹੀਂ ਹੁਣ। ਇਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ, ਨਿੱਜੀਕਰਨ ਕੀਤਾ ਜਾ ਰਿਹਾ ਹੈ। ਜਿਵੇਂ ਜਿਹਨੂੰ ਆਪਾਂ ਕਹਿੰਦੇ ਵੀ ਸਟੇਟ ਦੇ ਕੰਟਰੋਲ 'ਚ ਨਹੀਂ, ਡੀ ਕੰਟਰੋਲ ਕਰਤਾ, ਪ੍ਰਾਈਵੇਟਾਂ ਨੂੰ ਦੇਤਾ। ਐਜੂਕੇਸ਼ਨ ਜਿਹੜੇ ਸਰਕਾਰੀ ਕੰਮਕਾਰ ਸੀ, ਮੋਟੇ ਤੌਰ ਤੇ ਹਰ ਸਰਕਾਰ ਦੇ ਮੁੱਢਲੇ ਤਿੰਨ ਚਾਰ ਕਾਰਜ ਜ਼ਰੂਰੀ ਹੁੰਦੇ ਨੇ ਲੋਕਾਂ ਨੂੰ ਆਪਣੇ ਜਮਹੂਰੀ ਹੱਕਾਂ ਲਈ ਆਵਾਜ਼ ਬੁਲੰਦ ਕਰਨ ਦਾ, ਆਪਾਂ ਆਪਣੇ ਮੰਗਾਂ ਮਸਲੇ ਪੇਸ਼ ਕਰਨ ਦਾ ਇੱਕ ਅਧਿਕਾਰ ਹੈ ਇਹਨਾਂ ਦੇ ਵਿਧਾਨ ਦੇ ਮੁਤਾਬਕ। ਅਗਲਾ ਹੈ ਵੀ ਜਿਹੜਾ ਗਰੀਬ ਤਬਕੇ ਦੀ ਜਿਹੜੀ ਲੁੱਟ ਹੈ, ਉਹ ਤੋਂ ਜਿਹੜੀਆਂ ਉਤਲੀਆਂ ਕੰਪਨੀਆਂ ਤੇ ਟੈਕਸ ਵਗੈਰਾ ਲਾ ਕੇ ਉਹ ਲੁੱਟ ਨੂੰ ਸਾਵਾਂ ਕਰਨਾ ਹੁੰਦਾ, ਲੋਕਾਂ ਨੂੰ ਜਿਉਣ ਜੋਗੇ ਰੱਖਣਾ ਹੁੰਦਾ, ਹਰ ਹਰ ਕਿੱਤੇ ਹਰ ਧੰਦੇ ਨੂੰ ਬਚਾਉਣਾ ਹੁੰਦਾ। ਐਜੂਕੇਸ਼ਨ, ਵਿੱਦਿਆ, ਮੈਡੀਕਲ ਸਹੂਲਤ, ਮਨੁੱਖ ਨੂੰ ਜਿਉਣ ਦਾ ਹੱਕ ਅਧਿਕਾਰ, ਇਹ ਆਮ ਤੌਰ ਤੇ ਮੋਟੀਆਂ ਇਸ ਜਿਹੜਾ ਪੂੰਜੀਵਾਦੀ ਜਿਹੜਾ ਅੱਜ ਦੌਰ ਹੈ ਉਹਦੇ ਮੁੱਢਲੇ ਨਿਯਮ ਨੇ। ਅੱਜ ਆਪਾਂ ਦੇਖੀਏ ਇਹਨਾਂ ਨੇ ਆਪਣੀ ਜਿਹੜਾ ਮੁੱਢਲੇ ਨਿਯਮ, ਆਪਣੇ ਵਿਧਾਨਕ ਹੱਕਾਂ ਨੂੰ ਪੈਰਾਂ 'ਚ ਰੋਲਤਾ। ਇਹਨਾਂ ਲਈ ਵੀ ਅੱਜ ਸਾਨੂੰ ਜਥੇਬੰਦੀਆਂ ਨੂੰ ਆਪਣੇ ਤੌਰ ਤੇ ਲੜਨਾ ਪੈਣਾ। ਇਹ ਜਿਹੜੀਆਂ ਵਿਧਾਨਕ ਹੱਕ ਸਹੂਲਤਾਂ ਜੋ ਕੁਛ ਮਿਲੀਆਂ ਸੀਗੀਆਂ, ਇਹ ਸਿਸਟਮ ਨੇ ਦਿੱਤੀਆਂ ਸੀਗੀਆਂ, ਉਹਨਾਂ ਨੂੰ ਵੀ ਬਹਾਲ ਕਰਨ ਲਈ। ਇਸ ਕਰਕੇ ਜਿਹੜਾ ਸਾਡਾ, ਮੈਂ ਸਮਝਦਾ ਅੱਜ ਦੀਆਂ ਲਹਿਰਾਂ ਦਾ, ਅੱਜ ਦੀਆਂ ਜਥੇਬੰਦੀਆਂ ਦਾ ਮੁੱਖ ਕਾਰਜ ਹੈ। ਉਹ ਅਗਲੀ ਗੱਲ ਹੈ, ਇਸੇ ਸਿਸਟਮ ਚੋਂ ਅਸੀਂ ਜਿਹੜਾ ਸੁਧਾਰ ਚਾਹੁੰਦੇ ਹਾਂ ਜਾਂ ਇਸੇ ਸਿਸਟਮ ਚੋਂ ਹੀ ਅਸੀਂ ਕੁਝ ਚੀਜ਼ਾਂ ਹਾਸਲ ਕਰਨਾ ਚਾਹੁੰਦੇ ਹਾਂ, ਕਿਉਂਕਿ ਸਿਸਟਮ ਇਸ ਗੱਲੋਂ ਚੁੱਪ ਹੈ, ਇਹਨੇ ਉਹ ਸਾਰਾ ਕੁਝ ਸਹੂਲਤਾਂ ਬੰਦ ਕਰਤੀਆਂ, ਖਤਮ ਕਰਤੀਆਂ, ਵਿੱਦਿਆ ਵਗੈਰਾ, ਮੈਡੀਕਲ ਸਹੂਲਤ, ਸਾਰਾ ਕੁਝ ਹੋਰ ਵੀ ਆਪਣੇ ਜਿਹੜੇ ਲੋਕਾਂ ਦੇ ਇਹ ਕਾਰਜ ਨੇ ਲੜਨ ਵਾਲੇ ਨੇ। ਇਸ ਕਰਕੇ ਆਪਾਂ ਸਾਰੇ ਇੱਕ ਮੁੱਕ ਹੋ ਕੇ ਲੜੀਏ।